ਸਹੁਰਿਆਂ ਦਾ ਪੈਸਾ ਲਗਾ ਕੇ ਕੈਨੇਡਾ ਗਈ ਇੱਕ ਹੋਰ ਲੜਕੀ ਤੇ ਸਹੁਰਾ ਪਰਿਵਾਰ ਨੇ ਗੰਭੀਰ ਦੋਸ਼ ਲਗਾਏ ਹਨ। ਬਟਾਲਾ ਦੇ ਪੈਰੋ ਸ਼ਾਹ ਦੇ ਰਹਿਣ ਵਾਲੇ ਪਰਿਵਾਰ ਨੇ ਦੱਸਿਆ ਹੈ ਕਿ ਵਿਆਹ ਤੋਂ ਬਾਅਦ ਉਹਨਾਂ ਨੇ ਲੜਕੀ ਨੂੰ ਆਪਣੇ ਪੁਰਖਾਂ ਦੀ ਜ਼ਮੀਨ ਵੇਚ ਕੇ ਕੈਨੇਡਾ ਭੇਜਿਆ ਸੀ, ਜਿੱਥੇ ਜਾ ਕੇ ਲੜਕੀ ਮੁੱਕਰ ਗਈ ਅਤੇ ਉਸਨੇ ਫੋਨ ਕਰਨਾ ਵੀ ਬੰਦ ਕਰ ਦਿੱਤਾ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਾ ਹੈ ਕਿ ਉਕਤ ਲੜਕੀ ਨੇ ਕੈਨੇਡਾ ਵਿੱਚ ਵੀ ਵਿਆਹ ਕਰਵਾ ਲਿਆ ਹੈ।
ਘੁਮਾਣ ਤੋਂ ਰਹਿਣ ਵਾਲੇ ਹੀ, ਮੇਰੀ ਵਾਈਫ ਹੀ ਆ, ਠੀਕ ਆ, ਰਾਜਮੀਤ ਕੌਰ, ਠੀਕ ਆ। ਉਹਨਾਂ ਦੀ ਮਾਂ, ਪਿਤਾ ਦਾ ਨਾਮ ਉਹਨਾਂ ਦੇ ਅਮਰੀਕ ਸਿੰਘ ਜੇ, ਮੰਮੀ ਦਾ ਨਾਮ ਦੇ ਬਲਵਿੰਦਰ ਕੌਰ ਆ, ਠੀਕ ਆ ਜੀ। ਅਸੀਂ ਇਕੱਠੇ ਹੀ ਪਹਿਲਾਂ ਤੇ ਪੜ੍ਹਦੇ ਹੁੰਦੇ ਸੀ, ਠੀਕ ਆ ਠੀਕ। ਇਕੱਠੇ ਪੜ੍ਹਦਿਆਂ ਪੜ੍ਹਦਿਆਂ ਚਲੋ ਸਾਡਾ ਅਫੇਅਰ ਹੋ ਗਿਆ। ਮੁੜ ਕੇ ਹੌਲੀ ਹੌਲੀ ਅਸੀਂ ਦੋਵਾਂ ਨੇ ਆਪਣੇ ਪਰਿਵਾਰਾਂ ਨੂੰ ਮਨਾਇਆ ਜੀ, ਮੈਰਿਜ ਕਰ ਲਈ। ਮੈਰਿਜ ਕਰਨ ਤੋਂ ਬਾਅਦ ਸਰ ਫਿਰ ਦੁਬਾਰਾ ਕੀ ਹੋਇਆ ਵੀ 2-3 ਮਹੀਨੇ ਬਾਅਦ ਰੁਕਣ, ਮੈਂ ਮਤਲਬ ਕਿ ਮੈਰਿਜ ਤੋਂ ਬਾਅਦ ਮੇਰੇ ਕੋਲ ਰੁਕੀ ਉਹ, ਰੁਕਣ ਤੋਂ ਬਾਅਦ ਉਹ ਕੈਨੇਡਾ ਮਤਲਬ ਕਿ ਚਲੀ ਗਈ। ਸਾਡਾ ਪਲਾਨ ਹੋਇਆ ਵੀ ਚੱਲ ਤੂੰ ਚਲੇ ਜਾ, ਵੀ ਕੋਈ ਗੱਲ ਨਹੀਂ, ਜਾ ਕੇ ਮੈਨੂੰ ਕਹਿੰਦੀ ਵੀ ਬੁਲਾ ਲੂੰਗੀ ਮੈਂ ਤੈਨੂੰ, ਠੀਕ ਆ। ਮੈਂ ਕਿਹਾ ਵੀ ਓਕੇ, ਚਲੋ। ਉਹ ਚਲੀ ਗਈ ਜਦੋਂ ਸਰ, ਮੈਂ ਉਹਦੀਆਂ ਬਾਅਦ ਚ ਫੀਸਾਂ ਫੂਸਾਂ ਵੀ ਪੇ ਕੀਤੀਆਂ, ਦੋ ਤਿੰਨ ਵਾਰੀ ਮੇਰਾ ਅਪਲਾਈ ਵੀ ਕੀਤਾ, ਠੀਕ ਹੈ ਜੀ। ਉਹ ਅਪਲਾਈ ਵੀ ਪਤਾ ਨਹੀਂ ਕਿਸੇ ਪੇਪਰ ਦੇ ਸਹੀ ਨਹੀਂ ਮੈਨੂੰ ਕੋਈ ਭੇਜਦੀ ਰਹੇ, ਉਹਦੇ ਕਰਕੇ ਮੇਰਾ ਰਿਫਿਊਜ਼ ਵੀ ਲੱਗਦਾ ਰਿਹਾ, ਠੀਕ ਹੈ ਜੀ। ਰਿਫਿਊਜ਼ ਲੈਟਰ ਵੀ ਹੈਗੀਆਂ ਮੇਰੇ ਤੋਂ ਪਈਆਂ, ਉਹ ਮੈਂ ਤੁਹਾਨੂੰ ਦੇ ਦੇਵਾਂਗਾ, ਠੀਕ ਹੈ ਜੀ। ਰਿਫਿਊਜ਼ ਵੀ ਲੱਗਦਾ ਗਿਆ। ਇਹ ਕੀ ਹੋਇਆ ਵੀ ਹੌਲੀ ਇਦਾਂ ਕਰਦੇ ਕਰਦੇ ਲਾਰਿਆਂ ਦੇ ਵਿੱਚ ਲਾ, ਠੀਕ ਹੈ ਜੀ, ਜੋ ਉਹਦੇ, ਹਾਂਜੀ, ਇੱਕ ਸਾਲ ਬਾਅਦ ਫਿਰ ਇਹ ਵਾਪਸ ਮਤਲਬ ਕਿ ਇੰਡੀਆ ਆਈ। ਆਈ ਜਦੋਂ ਤੇ ਚਲੋ ਜੀ, ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ, ਆਪਾਂ ਕੋਈ ਚੱਕਰ ਨਹੀਂ, ਹੌਲੀ ਹੌਲੀ ਤੂੰ ਆ ਜਾ, ਕੋਈ ਗੱਲ ਨਹੀਂ ਵੀ ਆਪਾਂ ਜ਼ਿੰਦਗੀ 'ਚ ਬਾਅਦ ਮੁਸ਼ਕਲਾਂ ਚੱਲਦੀਆਂ ਰਹਿੰਦੀਆਂ, ਕੋਈ ਚੱਕਰ ਨਹੀਂ ਗਾ, ਠੀਕ ਆ ਜੀ। ਜਦੋਂ ਆਈ ਫਿਰ ਵਾਪਸ ਗਈ ਉਹ ਸਰ, ਉਹ ਜਾ ਕੇ ਕੀ ਹੋਇਆ ਵੀ ਚਲੋ ਪ੍ਰੈਗਨੈਂਟ ਹੋ ਗਈ। ਉੱਥੋਂ ਜਾਣ ਤੋਂ ਬਾਅਦ ਸਰ ਉਹਦੇ ਨਾ ਉੱਥੇ ਮੰਮੀ ਵੀ ਤੇ ਇੱਕ ਉਹਦੀ ਭੂਆ ਸਰ, ਉਹ ਵੀ ਕੈਨੇਡਾ ਹੀ ਰਹਿੰਦੇ ਨੇ। ਜਦੋਂ ਵਾਪਸ ਗਈ ਉੱਥੇ ਉਹ, ਇਹਨਾਂ ਦੋਨਾਂ ਨੇ ਜਾ ਕੇ ਤੇ ਪਤਾ ਨਹੀਂ ਇਹਨਾਂ ਨੇ ਕੀ ਉਹਨੂੰ ਕੀ ਉਹਦੇ ਕਿਹਾ ਉੱਥੇ ਤੇ ਉਹਦਾ ਅਬੋਰਸ਼ਨ ਕਰਾਤਾ। ਮੈਂ ਫਿਰ ਹੌਲੀ ਹੌਲੀ ਇਦਾਂ ਆਪਣੇ ਫਰੈਂਡਾਂ ਨੂੰ ਕਿਹਾ ਵੀ ਇਦਾਂ ਪਤਾ ਕਰੋ ਯਾਰ। ਉਹ ਕਹਿੰਦੇ, ਉਹਨਾਂ ਨੇ ਪਤਾ ਜਦੋਂ ਕੀਤਾ, ਉਹ ਕਹਿੰਦੇ ਵੀ ਯਾਰ ਉਹ ਤੂੰ ਤੇ ਕਿਹੜੇ ਚੱਕਰ 'ਚ ਤੁਰਿਆ ਫਿਰਦਾ, ਉਹਨੇ ਤਾਂ ਇੱਥੇ ਦੂਜੀ ਮੈਰਿਜ ਕੀਤੀ ਆ, ਦੂਜੀ ਮੈਰਿਜ ਹੋ ਕੇ ਉਹਦਾ ਇੱਕ ਬੱਚਾ ਵੀ ਆ। ਉਹ ਹੁਣ ਸਰ ਤੁਸੀਂ ਆਪ ਦੱਸੋ ਮੈਨੂੰ ਵੀ ਮੇਰੇ ਨਾਲ ਐਡਾ ਵੱਡਾ ਇਹ ਸਾਰੇ ਟੱਬਰ ਨੇ ਰਲ ਕੇ ਗੇਮ ਕੀਤੀ ਆ। ਹੁਣ ਮੈਨੂੰ ਕੋਈ ਇਨਸਾਫ ਮਿਲੇ ਇਹਦਾ, ਠੀਕ ਆ ਜੀ। ਮੈਂ ਇਸੇ ਚੱਕਰ ਦੇ ਵਿੱਚ ਆਪਣੀ ਪੈਲੀ ਵੀ ਵੇਚ ਚੁੱਕਾ, ਠੀਕ ਆ। ਪਹਿਲਾਂ ਮੈਂ ਲਿਮਟ ਬਣਾ ਬਣਾ ਕੇ ਇਹਦੀ ਫੀਸ ਪੇ ਕਰਦਾ ਰਿਹਾ, ਮੁੜ ਕੇ ਮੈਂ ਉਹ ਲਿਮਟ ਮੇਰੀ ਐਡੀ ਵੱਡੀ ਸੀ 15 ਲੱਖ ਦੀ, ਉਹ ਤਰਦੀ ਨਹੀਂ ਸੀ। ਉਹਨੂੰ ਲਿਮਟ ਨੂੰ ਲਾਹੁਣ ਦੇ ਲਈ ਪੈਲੀ ਵੇਚੀ।
ਮੇਰੀ ਗੱਲ ਹੋਈ ਨੂੰ 6-7 ਸਾਲ ਹੋ ਚੱਲੇ ਜੀ।
ਹਾਂਜੀ, ਮੈਂ ਇਹਦੇ ਕੋਲ ਨੰਬਰ ਲਿਆ ਮੁੰਡੇ ਕੋਲ, ਮੈਂ ਆਖਿਆ ਵੀ ਮੈਨੂੰ ਨੰਬਰ ਦੇ, ਮੈਂ ਪੁੱਛ ਕੇ ਵੇਖਾਂ। ਮੈਂ ਆਖਿਆ ਰਾਜਮੀਤ ਵੀ ਤੂੰ ਕਿਉਂ ਨਹੀਂ ਕਰਦੀ, ਕਰ ਤੇ ਸਹੀ ਇਹਦਾ ਕੁਛ ਨਾ ਕੁਛ ਹੁਣ। ਤੇ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ ਤੇ ਨਾ ਕੋਈ ਮੇਰੇ ਨਾਲ ਮੁੜ ਕੇ ਗੱਲ ਕਰਿਓ, ਨਾ ਮੈਂ ਤੁਹਾਡੇ ਨਾਲ ਕਰਨੀ। ਬਸ ਮੇਰੇ ਨਾਲ ਆਹ ਗੱਲਾਂ ਕੀਤੀਆਂ, ਮੈਂ ਮੁੜ ਕੇ ਕੋਈ ਗੱਲਬਾਤ ਹੀ ਨਹੀਂ ਕੀਤੀ, ਨਾ ਮੈਂ ਮੁੜ ਕੇ ਇਹਨੂੰ ਫੋਨ ਕੀਤਾ। ਮੈਂ ਕਿਹਾ ਹਰਮਨ ਇਦਾਂ ਕਹਿੰਦੀ ਹੈ ਮੈਨੂੰ, ਕਹਿੰਦਾ ਕੋਈ ਨਹੀਂ ਮੰਮੀ।
ਤੁਸੀਂ ਕੋਈ ਉਹਨਾਂ ਦੇ ਰਿਸ਼ਤੇਦਾਰ ਨਾਲ ਜਿਹੜਾ
ਮੈਂ ਕਿਸੇ ਜੀ ਰਿਸ਼ਤੇਦਾਰ ਕੋਲ ਨਾ ਕਦੀ ਗਈ ਤੇ ਨਾ ਮੈਂ ਕਿਸੇ ਨਾਲ ਗੱਲ ਕੀਤੀ। ਆਦਮੀ ਮੇਰਾ ਸਿਰ ਤੇ ਨਹੀਂ, ਮੈਂ ਕਿਤੇ ਗਈ ਨਹੀਂ।
Shamlal Chandra Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandra Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।